ਲਓ ਜੀ, ਬੱਚਿਆਂ ਦੀ ਫਰਮਾਇਸ਼ ਤੇ ਅੱਜ ਇੱਕ ਛੋਟੀ ਜਿਹੀ ਰੈਸਪੀ ਤਿਆਰ ਕਰਦੇ ਹਾਂ। ਇਹ ਰੈਸਪੀ ਬੜੀ ਜਲਦੀ ਤਿਆਰ ਹੋਣ ਵਾਲੀ ਆ। ਤੇ ਇਹ ਮੈਂ ਬੇਸਣ ਘੋਲ ਲਿਆ, ਇਹਦੇ ਵਿੱਚ ਮੈਂ ਨਮਕ ਮਿਰਚ ਪਾ ਲਿਆ, ਕੋਈ ਜ਼ਿਆਦਾ ਮਸਾਲੇ ਨਹੀਂ ਪਾਏ, ਨਮਕ ਮਿਰਚ ਜੀਰਾ ਬਸ ਇਹੀ ਪਾਇਆ। ਇੱਧਰ ਮੈਂ ਆਲੂ ਗੋਲ ਗੋਲ ਕੱਟ ਲਏ ਨੇ ਤੇ ਇਹ ਝਟਪਟ ਹੀ ਤਿਆਰ ਹੋ ਜਾਣੀ ਹੈ। ਦਸਾਂ ਮਿੰਟਾਂ 'ਚ ਆਪਣੀ ਰੈਸਪੀ ਤਿਆਰ ਹੋ ਜਾਣੀ ਹੈ। ਬੱਚਿਆਂ ਨੂੰ ਲੱਗੀ ਬਹੁਤ ਜ਼ਿਆਦਾ ਭੁੱਖ, ਕਹਿੰਦੇ ਜਲਦੀ ਦੇਣੇ ਕੁਛ ਬਣਾ ਕੇ ਦੇ ਦਿਓ। ਇੱਧਰ ਆਪਾਂ ਪੈਨ 'ਚ ਪਾ ਲਿਆ ਤੇਲ ਤੇ ਬਣਾਉਂਦੇ ਹਾਂ ਹੁਣ। ਲਓ ਜੀ, ਇੱਦਾਂ ਇੱਕ ਇੱਕ ਆਲੂ ਆਪਾਂ ਬੇਸਣ ਵਿੱਚ ਡਿਪ ਕਰਕੇ ਤੇ ਆਇਲ ਵਿੱਚ ਪਾਉਂਦੇ ਜਾਣਾ। ਇੱਦਾਂ ਦੀਆਂ ਚੀਜ਼ਾਂ ਬੱਚੇ ਖੁਸ਼ ਹੋ ਕੇ ਖਾ ਲੈਂਦੇ। ਦਾਲ ਰੋਟੀ ਤੋਂ ਤਾਂ ਭੱਜਦੇ ਆ ਕਿ ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਨਖਰੇ ਕਰਦੇ ਦਾਲਾਂ ਸਬਜ਼ੀਆਂ ਨੂੰ, ਪਰ ਇੱਦਾਂ ਦੀ ਨਾ ਰੈਸਪੀਜ਼ ਬਣਾਈਏ ਤਾਂ ਬੱਚੇ ਵੀ ਖੁਸ਼ ਹੋ ਕੇ ਖਾ ਲੈਂਦੇ ਆ। ਬੱਚਿਆਂ ਨੂੰ ਖੁਸ਼ ਕਰਨਾ ਵੀ ਸਾਡਾ ਹੀ ਫਰਜ਼ ਆ, ਕਰ ਦਈਦਾ ਇੱਦਾਂ ਹੀ ਕਦੀ ਕਦੀ। ਇੱਦਾਂ ਦੀਆਂ ਛੋਟੀਆਂ ਛੋਟੀਆਂ ਰੈਸਪੀਆਂ ਬਣਾਉਂਦੇ ਰਹੋ, ਬੱਚੇ ਬੜੇ ਖੁਸ਼ ਰਹਿੰਦੇ ਆ ਫਰਾਈਡ ਖਾਣਾ ਖਾ ਕੇ। ਦਸਾਂ ਮਿੰਟਾਂ ਵਿੱਚ ਆਪਣੇ ਸਨੈਕਸ ਬਣ ਕੇ ਰੈਡੀ ਹੋ ਜਾਣੇ ਆ। ਬਹੁਤ ਹੀ ਆਸਾਨੀ ਨਾਲ ਬਣ ਜਾਂਦੇ। ਬਸ ਆਪਾਂ ਆਲੂ ਛਿੱਲ ਕੇ ਧੋ ਲੈਣੇ ਆ, ਬਰੀਕ ਬਰੀਕ ਉਹਨਾਂ ਦੇ ਪੀਸ ਕੱਟ ਲਓ ਤੇ ਬਸ ਜਿੱਦਾਂ ਆਪਾਂ ਬ੍ਰੈਡ ਟੋਸਟ ਬਣਾਉਂਦੇ ਆ, ਬਸ ਇੱਦਾਂ ਹੀ ਬੇਸਣ ਦੇ ਵਿੱਚ ਡਿਪ ਕਰਕੇ ਤੇ ਬਸ ਆਪਾਂ ਫਰਾਈ ਕਰ ਲੈਣੇ ਆ। ਜਿੰਨਾ ਜ਼ਿਆਦਾ ਆਪਾਂ ਇਹਨੂੰ ਫਰਾਈ ਕਰਾਂਗੇ ਨਾ, ਉਨੇ ਹੀ ਇਹ ਫਿਰ ਕ੍ਰਿਸਪੀ ਬਣਦੇ ਆ, ਖਾਣ ਵਿੱਚ ਬੜੇ ਟੇਸਟੀ ਲੱਗਦੇ ਆ। ਅਗਰ ਆਪਾਂ ਨਰਮ ਜਿਹੇ ਰੱਖਾਂਗੇ ਤਾਂ ਫਿਰ ਉਹ ਗੱਲ ਨਹੀਂ ਬਣਦੀ ਹੈਗੀ। ਜਿੰਨੇ ਇਹ ਕ੍ਰਿਸਪੀ ਹੋਣਗੇ ਤੇ ਉਨੇ ਹੀ ਇਹ ਵਧੀਆ ਲੱਗਣਗੇ ਟੇਸਟ ਵਿੱਚ। ਵਾਓ, ਖਾਣ ਵਿੱਚ ਤਾਂ ਇਹ ਹੈਗੇ ਹੀ ਆ ਟੇਸਟੀ ਜਿੰਨੇ ਹੈਗੇ, ਪਰ ਦੇਖਣ ਵਿੱਚ ਵੀ ਲੁੱਕ ਇਹਨਾਂ ਦੀ ਇੱਦਾਂ ਦੇਖਣ ਨੂੰ ਪਤਾ ਚੱਲਦਾ ਕਿ ਕ੍ਰਿਸਪੀ ਆ, ਖਾਣ ਵਿੱਚ ਤਾਂ ਹੈਗੇ ਹੀ ਆ। ਲਓ ਜੀ, ਸਨੈਕਸ ਆਪਣੇ ਰੈਡੀ ਆ। ਹੁਣ ਕੇਵਨ ਤੋਂ ਪੁੱਛਦੇ ਆ ਕਿਵੇਂ ਦੇ ਲੱਗੇ ਆ। ਚਲੋ ਕੇਵਨ, ਖਾ ਲਓ ਪੁੱਤ। ਗਰਮ ਨਾ ਹੋਣ, ਧਿਆਨ ਨਾਲ। ਕਿਵੇਂ ਦੇ ਲੱਗੇ?
ਹਮ।
ਕਰੰਚੀ ਆ?
ਹਾਂਜੀ। And top.
Top. ਹਾਂਜੀ, ਇੰਨੀ ਮਾਇਓਨੀਸ। ਇੱਧਰ ਦੇਖੋ ਬੱਚਿਆਂ ਦੇ ਕੰਮ, ਕਿੱਦਾਂ ਮਾਇਓਨੀਸ ਭਰ ਭਰ ਖਾਂਦਾ ਵਿੱਚ। ਚਲੋ ਖਾ ਲਓ, ਕੋਈ ਗੱਲ ਨਹੀਂ। ਹਾਂ, ਬੱਚੇ ਖੁਸ਼ ਤੇ ਮਾਵਾਂ ਵੀ ਖੁਸ਼। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਇਦਾਂ ਦੇ, ਕਿਉਂਕਿ ਆਲੂ ਹਰ ਇੱਕ ਬੱਚੇ ਦੀ ਪਸੰਦ ਹੁੰਦੇ ਆ ਨਾ। ਕੋਈ ਇਦਾਂ ਦਾ ਬੱਚਾ ਨਹੀਂ ਮੈਨੂੰ ਲੱਗਦਾ ਜਿਹਨੂੰ ਆਲੂ ਨਾ ਪਸੰਦ ਹੋਣਗੇ। ਤਕਰੀਬਨ ਸਾਰੇ ਬੱਚਿਆਂ ਨੂੰ ਪਸੰਦ ਹੁੰਦੇ ਹੀ ਆ ਤੇ ਬਣ ਵੀ ਬਹੁਤ ਜਲਦੀ ਜਾਂਦੇ ਆ। ਦਸਾਂ ਮਿੰਟਾਂ ਵਿੱਚ ਮੈਂ ਇਹਨੂੰ ਸਨੈਕਸ ਰੈਡੀ ਕਰਕੇ ਦੇ ਦਿੱਤੇ ਆ।
ਐਂਡ ਘੈਂਟ।
ਘੈਂਟ ਹੈ।
ਹਾਂਜੀ।
ਹੂੰ।
ਰੋਜ਼ ਹੀ ਬਣਾ ਲਿਆ ਕਰੋ।
ਅੱਛਾ, ਇੰਨੇ ਪਸੰਦ ਆ ਗਏ।
ਹਾਂਜੀ।
ਚਲੋ ਰੂਬਾ ਨੂੰ ਵੀ ਆਪਾਂ ਦਿੰਨੇ ਆ। ਰੂਬਾ ਤਾਂ ਕੈਚਅਪ ਚੱਕੀ ਫਿਰਦਾ, ਖਾਣੀ ਐ ਨਹੀਂ। ਲਓ ਜੀ, ਮੈਂ ਤਾਂ ਨਮਕ ਮਿਰਚ ਘੱਟ ਰੱਖਿਆ ਸੀ ਕਿ ਬੱਚੇ ਕਈ ਵਾਰ ਜ਼ਿਆਦਾ ਲਾਈਕ ਨਹੀਂ ਕਰਦੇ ਨਮਕ ਮਿਰਚ। ਇਹਨੇ ਪੂਰਾ ਚਾਟ ਮਸਾਲਾ ਉੱਪਰ ਭੁੱਕਿਆ, ਕਹਿੰਦਾ ਇੱਦਾਂ ਬਾਹਲੇ ਟੇਸਟੀ ਲੱਗਣਗੇ ਚਾਟ ਮਸਾਲੇ ਨਾਲ, ਇੱਦਾਂ ਜ਼ਿਆਦਾ ਮਜ਼ਾ ਆਉਂਦਾ ਖਾਣ 'ਚ। ਤੁਸੀਂ ਵੀ ਜੀ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। Thanks for watching.